ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਆਪਣੇ YouTube channel ਤੇ ਬਹੁਤ-ਬਹੁਤ ਸਵਾਗਤ ਹੈ ਜੀ। ਜਿਵੇਂ ਕਿ ਤੁਹਾਡੇ ਲਈ ਨਵੇਂ-ਨਵੇਂ ਵਿਸ਼ੇ ਲੈ ਕੇ ਹਾਜ਼ਰ ਹੁੰਨੇ ਆ ਜੀ, ਅੱਜ ਫੇਰ ਇੱਕ ਨਵਾਂ ਵਿਸ਼ਾ ਲੈ ਕੇ ਹਾਜ਼ਰ ਹੋਏ ਆ। ਅੱਜ ਆਪਾਂ ਆਪਣੇ ਟਰੈਕਟਰ ਦੇ ਟਾਇਰਾਂ ਦੇ ਵਿੱਚ ਪਾਣੀ ਪਾਉਣ ਲੱਗੇ ਆ ਜੀ। ਤੁਹਾਨੂੰ ਦਿਖਾਵਾਂਗੇ ਵੀ ਆਪਾਂ ਟਾਇਰਾਂ 'ਚ ਪਾਣੀ ਕਿਵੇਂ ਪਾਉਂਦੇ ਆ। ਮੈਂ ਵੀਰ ਨੂੰ ਕਹੂੰਗਾ ਇੱਕ ਵਾਰ ਟਰੈਕਟਰ ਤੇ ਨਿਗਾਹ ਮਰਾ ਦੇਵੇ ਸਾਰੇ ਤੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਜੀ, ਆਹ ਆਪਣੇ ਕੋਲੇ ਪੰਪ ਪਿਆ ਜੀ। ਇਹ ਪੰਪ ਦੇ ਨਾਲ ਆਪਾਂ ਇੱਕ ਵਾਰ ਤਾਂ ਨੀਚੇ ਰੱਖ ਕੇ ਟੂਟੀ ਪਾਣੀ ਪਾਵਾਂਗੇ। ਇਸ ਤੋਂ ਬਾਅਦ ਆਪਾਂ ਟੂਟੀ ਘੁਮਾ ਕੇ ਉੱਪਰ ਕਰ ਲੈਣੀ ਹੈ ਜੀ ਤੇ ਮਿਣ ਕੇ ਪਾਣੀ ਪਾਵਾਂਗੇ। ਨੱਬੇ ਤੋਂ ਪਚਾਨਵੇਂ ਲੀਟਰ ਇਹਦੇ 'ਚ ਪੈ ਜਾਣਾ ਜੀ, ਨੱਬੇ ਤੋਂ ਪਚਾਨਵੇਂ ਪਰਲੇ ਸਾਈਡ ਪਊਗਾ। ਤੇ ਬਿਲਕੁਲ ਆਪਾਂ ਹਾਂਜੀ, ਇਹ ਸੋਲਾਂ ਦੇ ਟਾਇਰ ਨੇ ਜੀ, ਤਾਂ ਇਹਨਾਂ 'ਚ ਇੰਨਾ ਪੈ ਜਾਣਾ।
ਡਿਪੈਂਡ ਬਾਕੀ ਡਿਪੈਂਡ ਹੁੰਦਾ ਟਾਇਰਾਂ ਦੇ ਹੁੰਦਾ, ਇਹ ਸੋਲਾਂ ਨਾਲ ਸੋਲਾਂ ਦੇ ਨੇ, ਚੌਦਾਂ ਦੇ ਚ ਘੱਟ ਪੈਂਦਾ।
ਹਾਂਜੀ, ਚੌਦਾਂ ਦੇ ਟਾਇਰਾਂ 'ਚ ਘੱਟ ਪੈਂਦਾ ਜੀ। ਤੇ ਮਿਣ ਕੇ ਪਾਉਣ ਦਾ ਇਹ ਫਾਇਦਾ ਹੁੰਦਾ ਜੀ ਵੀ ਫਿਰ ਬੈਲੈਂਸ 'ਚ ਰਹਿੰਦਾ ਜੀ ਟਰੈਕਟਰ। ਆਪਾਂ ਬਿਲਕੁਲ ਮਿਣ ਕੇ ਪਾਵਾਂਗੇ। ਆਹ ਪੰਪ ਮੈਂ ਕਹੂੰਗਾ ਇੱਕ ਵਾਰ ਜ਼ਰੂਰ ਦਿਖਾ ਦੇਣ, ਇਹ ਪੰਪ ਦੇ ਨਾਲ ਆਪਾਂ ਪਾਣੀ ਪਾ ਰਹੇ ਹਾਂ। ਬਾਕੀ ਅੱਗੇ ਵੀਡੀਓ 'ਚ ਬਣੇ ਰਹੋ ਜੀ, ਤੁਹਾਨੂੰ ਦੁਬਾਰਾ ਜਦ ਭਰ ਗਿਆ ਟਾਇਰ ਜ਼ਰੂਰ ਦਿਖਾਵਾਂਗੇ। ਹਾਂਜੀ, ਦੇਖ ਸਕਦੇ ਹੋ ਜੀ, ਆਪਾਂ ਨੂੰ ਦਸ ਮਿੰਟ ਹੋ ਚੁੱਕੇ ਨੇ ਘੱਟੋ ਘੱਟ ਲੱਗਿਆਂ ਨੂੰ, ਤੇ ਪਾਣੀ ਦੀ ਜਿਹੜੀ ਸਥਿਤੀ ਆਈ ਆ ਉਹ ਇਸ ਟਾਈਮ ਇੱਥੇ ਤੱਕ ਬੈਲੈਂਸ ਹੋਇਆ ਹਜੇ ਪਾਣੀ। ਇਹਨੂੰ ਆਪਾਂ ਹੌਲੀ ਹੌਲੀ ਘੁਮਾਉਂਦੇ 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 ਉੱਪਰ ਲੈ ਜਾਣਾ। ਇਹਦੇ 'ਚ ਆਪਾਂ ਅੱਸੀ ਪਰਸੈਂਟ ਪਾਣੀ ਪਾਵਾਂਗੇ ਜੀ, ਤੇ ਸੋਲਾਂ ਦੇ ਟਾਇਰ 'ਚ ਬਾਰਾਂ ਪਾਉਂਡ ਹਵਾ ਪੈਂਦੀ ਹੈ ਜੀ। ਬਾਰਾਂ, ਤੇਰਾਂ, ਚੌਦਾਂ, ਪੰਦਰਾਂ ਦੋਨਾਂ 'ਚ ਬਰਾਬਰ ਰੱਖਾਂਗੇ, ਮਤਲਬ ਹਾਈਐਸਟ ਪੰਦਰਾਂ ਹੁੰਦੀ ਹੈ ਜੀ, ਮਿਨੀਮਮ ਬਾਰਾਂ। ਤੇ ਆਪਾਂ ਸੱਠ ਪਰਸੈਂਟ ਘੱਟ ਤੋਂ ਘੱਟ, ਵੱਧ ਤੋਂ ਵੱਧ ਅੱਸੀ ਪਰਸੈਂਟ ਹੀ ਪਾਣੀ ਪਾਉਣਾ ਚਾਹੀਦਾ ਜੀ। ਉਹਦੇ ਨਾਲ ਫਿਰ ਬਹੁਤ ਜ਼ਿਆਦਾ ਫਰਕ ਪੈ ਜਾਂਦਾ, ਇਹਦੀ ਸਲਿਪੇਜ ਘੱਟ ਜੂਗੀ ਤੇ ਜਿਹੜੀ ਇਹਦੀ ਸੜਕ ਤੇ ਚਲਾਈ ਹੈ ਜੀ, ਉਹ ਚਲਾਈ 'ਚ ਕਾਫੀ ਫਰਕ ਪੈ ਜਾਂਦਾ। ਆਹ ਦੇਖ ਸਕਦੇ ਹੋ ਵੀਰ ਜੀ ਤੁਸੀਂ, ਤੁਹਾਨੂੰ ਮੈਂ ਦਿਖਾਉਣਾ ਚਾਹੂੰਗਾ। ਆਹ ਟੂਟੀ ਉੱਪਰ ਕਰਕੇ ਆਪਣਾ ਅੱਸੀ ਪਰਸੈਂਟ ਪਾਣੀ ਪੈ ਚੁੱਕਿਆ ਇਹਦੇ ਚੋਂ। ਜਿੰਨਾ ਐਕਸਟਰਾ ਪਾਣੀ ਹੋਊਗਾ ਜੀ ਉਹ ਸਾਰਾ ਨਿਕਲ ਜਾਣਾ ਬਾਹਰ।
ਤੇ ਆਪਾਂ ਹਵਾ ਪਾ ਦਿੰਦੇ ਹਾਂ।
ਹਾਂ ਜੀ, ਬਾਕੀ ਦੀ ਆਪਾਂ ਬਾਰਾਂ ਪਾਉਂਡ ਇਹਦੇ 'ਚ ਹਵਾ ਪਾਵਾਂਗੇ ਜੀ। ਤੇ ਤੁਹਾਨੂੰ ਮੈਂ ਜ਼ਰੂਰ ਦਿਖਾਊਂਗਾ। ਜੈਕ ਲਾ ਕੇ ਆਪਾਂ ਦੋਨੇ ਟਾਇਰ ਫ੍ਰੀ ਕਰੇ ਹੋਏ ਨੇ ਜੀ ਟਰੈਕਟਰ ਦੇ। ਫ੍ਰੀ ਕਰਕੇ ਜੀ ਆਪਾਂ ਇਹਨੂੰ ਬਿਲਕੁਲ ਬੈਲੈਂਸ 'ਚ ਕਰ ਲਿਆ ਸੀਗਾ ਜੀ ਟਾਇਰ ਨੂੰ ਉੱਪਰ ਟੂਟੀ ਨੂੰ ਜਮਾਂ ਬਿਲਕੁਲ, ਤੇ ਉਹ ਟੂਟੀ ਦੇ ਹਿਸਾਬ ਨਾਲ ਇਹਦੇ 'ਚ ਅੱਸੀ ਪਰਸੈਂਟ ਪਾਣੀ ਪਿਆ ਜੀ। ਹੁਣ ਅੱਸੀ ਪਰਸੈਂਟ ਪਾਣੀ ਪੈਣ ਤੋਂ ਬਾਅਦ ਆਟੋਮੈਟਿਕ ਜਿੰਨਾ ਪਾਣੀ ਫਾਲਤੂ ਸੀ ਉਹ ਨਿਕਲ ਗਿਆ। ਦੇਖੋ ਜੀ, ਇਸ ਤੋਂ ਬਾਅਦ ਨਿਕਲ ਜਾਣਾ ਜੀ। ਬਾਕੀ ਮੈਂ ਤੁਹਾਨੂੰ ਜਿਵੇਂ ਜਿਵੇਂ ਹੁਣ ਅੱਗੇ ਬਾਲ ਕਸਾਂਗੇ ਜਾਂ ਆਪਾਂ ਹਵਾ ਪਾਵਾਂਗੇ ਜੀ, ਮੈਂ ਦਿਖਾਉਂਦਾ ਰਹੂੰਗਾ। ਆ ਲੱਗ ਗਏ ਜੀ ਆਪਾਂ ਦੂਜੇ ਟਾਇਰ 'ਚ ਵੀ ਪਾਣੀ ਪਾਉਣ। ਇਹਨੂੰ ਵੀ ਆਪਾਂ ਜਮਾਂ ਬੈਲੈਂਸ ਕਰਕੇ ਰੱਖਿਆ ਹੋਇਆ ਜੀ।
ਤੇ ਮੈਂ ਤੁਹਾਨੂੰ ਦੂਜਾ ਟਾਇਰ ਦਿਖਾ ਦਿੰਨਾ ਜੀ, ਬਿਲਕੁਲ ਹੋ ਗਿਆ ਜੀ ਸਹੀ। ਆ ਦੇਖੋ, ਹੁਣ ਬਿਲਕੁਲ ਥੋੜਾ ਥੋੜਾ ਪਾਣੀ ਚੋਂਦਾ ਰਹਿ ਗਿਆ ਇਹਦੇ ਚੋਂ। ਜਦ ਇਹ ਜਮਾਂ ਹੀ ਹਟ ਗਿਆ ਜੀ ਬਿਲਕੁਲ, ਸਮਝ ਲਓ ਇਹਦੇ ਬੈਲੈਂਸ 'ਚ ਆ ਜਾਣਾ ਜੀ ਪਾਣੀ ਨੇ। ਤੇ ਆਪਾਂ ਇਹਦੇ 'ਚ ਬਾਲ ਕੱਸ ਕੇ ਬਾਰਾਂ ਪਾਉਂਡ ਤੋਂ ਚੌਦਾਂ ਪਾਉਂਡ ਤੱਕ ਹਵਾ ਪਾਵਾਂਗੇ। ਬਾਕੀ ਵੀਡੀਓ 'ਚ ਬਣੇ ਰਹੋ ਜੀ, ਤੁਹਾਨੂੰ ਮੈਂ ਹਵਾ ਵੀ ਜ਼ਰੂਰ ਪਾਉਂਦੇ ਦਿਖਾਵਾਂਗੇ ਵੀ ਆਪਾਂ ਹਵਾ ਪਾਈ ਆ ਜੀ ਇਹਦੇ 'ਚ। ਇਹਦੇ ਨਾਲ ਕਾਫੀ ਹੱਦ ਤੱਕ ਜੀ ਸਲਿੱਪ ਦਾ ਫਰਕ ਪੈ ਜਾਂਦਾ ਟਰੈਕਟਰ ਦਾ, ਸਲਿੱਪ ਖਤਮ ਹੋ ਜਾਂਦਾ ਟਰੈਕਟਰ ਦਾ ਤੇ ਡੀਜ਼ਲ ਦੀ ਖਪਤ ਵੀ ਘਟ ਜਾਂਦੀ ਆ। ਆ ਦੇਖ ਸਕਦੇ ਹੋ ਜੀ ਤੁਸੀਂ, ਆਪਾਂ ਹੁਣ ਬਾਲ ਕੱਸ ਦੇਣਾ, ਆਪਣਾ ਇਹ ਬੈਲੈਂਸ ਹੋ ਗਿਆ ਜੀ ਬਿਲਕੁਲ ਟਾਇਰ, ਮਤਲਬ ਇਹਦੇ 'ਚ ਜਿੰਨਾ ਪਾਣੀ ਹੋਣਾ ਚਾਹੀਦਾ ਸੀਗਾ ਉਨਾ ਸਹੀ ਸਹੀ ਹੋ ਗਿਆ। ਹੁਣ ਇਹਦਾ ਆਪਾਂ ਬਾਲ ਕੱਸ ਕੇ ਉਹਦੇ 'ਚ ਪਾਣੀ ਪਾ ਕੇ ਦੋਨਾਂ ਦਾ ਬਰਾਬਰ ਕਰਕੇ ਫਿਰ ਉਸ ਤੋਂ ਬਾਅਦ ਉਹ ਕਰਾਂਗੇ ਜੀ, ਹਵਾ ਪਾਵਾਂਗੇ ਇਹਦੇ ਵਿੱਚ। ਹਾਂਜੀ ਵੀਰੇ, ਦੇਖ ਸਕਦੇ ਹੋ ਜੀ, ਇਹ ਆਪਾਂ ਦੇਖਿਓ ਬੈਲੈਂਸ ਕਰ ਦੇਣਾ ਹੁਣ ਟਰੈਕਟਰ। ਆ ਵੀ ਫੁੱਲ ਹੋ ਗਿਆ ਜੀ ਆਪਣਾ ਟਾਇਰ। ਇਹਦਾ ਵੀ ਆਪਾਂ ਬਿਲਕੁਲ ਜਦ ਪਾਣੀ ਖਾਲੀ ਹੋ ਗਿਆ ਜੀ, ਉਸ ਤੋਂ ਬਾਅਦ ਆਪਾਂ ਇਹਦੇ 'ਚ ਬਾਲ ਕਸਾਂਗੇ ਜੀ, ਫਿਰ ਉਸ ਤੋਂ ਬਾਅਦ ਹਵਾ ਪਾਵਾਂਗੇ ਜੀ।
ਹਵਾ ਵਾਲਾ ਪ੍ਰੋਸੀਜਰ ਵੀ ਦਿਖਾਵਾਂਗੇ ਤੁਹਾਨੂੰ।
ਹਾਂਜੀ ਹਾਂ, ਜ਼ਰੂਰ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਪਾਣੀ ਪਾਤਾ ਜੀ ਆਪਾਂ। ਹਵਾ ਵਾਲਾ ਪੰਪ ਆਪਣੇ ਘਰੇ ਹੀ ਸੀਗਾ ਜੀ, ਆਪਾਂ ਉਹਦੇ ਨਾਲ ਲੱਗੇ ਹੋਏ ਆ ਹਵਾ ਭਰਨ। ਹਜੇ ਜਾਣੀ ਕਿ ਥੋੜੀ ਜਿਹੀ ਉਹ ਹੋਈ ਆ ਹਵਾ, ਹੌਲੀ ਹੌਲੀ ਸੂਈ ਉੱਠ ਖੜਨੀ ਹੈ ਜੀ। ਇਦਾਂ ਹੀ ਆਪਾਂ ਕਰਕੇ ਇਹਦੇ 'ਚ ਬਾਰਾਂ ਬਾਰਾਂ ਤੋਂ ਤੇਰਾਂ ਤੇਰਾਂ ਪਾਉਂਡ ਹਵਾ ਪਾਵਾਂਗੇ ਜੀ, ਇੰਨੀ ਕੁ ਹਵਾ ਪਊਗੀ। ਬਾਕੀ ਦਾ ਆਪਾਂ ਪਾਣੀ ਪਾਤਾ ਜੀ ਇਹਨਾਂ 'ਚ। ਤੇ ਇਹਦੀ ਚੱਲਦੇ ਦੀ ਵੀ ਵੀਡੀਓ ਤੁਹਾਨੂੰ ਜ਼ਰੂਰ ਦਿਖਾਵਾਂਗੇ ਜੀ ਵੀ ਕਿੰਨਾ ਕੁ ਫਰਕ ਪੈਂਦਾ ਪਾਣੀ ਪਾਉਣ ਦਾ, ਕੀ ਫਾਇਦਾ। ਆਪਣੇ ਕੋਲ ਇੱਕ ਇਹ ਆ ਜੀ ਟਰੈਕਟਰ, ਇੱਕ ਉਹ ਅਰਜਨ ਆ। ਪਹਿਲਾਂ ਇਹਦੇ ਤੇ ਆਪਾਂ ਐਕਸਪੈਰੀਮੈਂਟ ਕਰਾਂਗੇ ਜੀ, ਇਸ ਤੋਂ ਬਾਅਦ ਫਿਰ ਉਹਦੇ 'ਚ ਵੀ ਪਾਣੀ ਪਾ ਕੇ ਜ਼ਰੂਰ ਦੇਖਾਂਗੇ। ਪਹਿਲਾਂ ਇਹਨੂੰ ਚੱਲਦਾ ਦੇਖਦੇ ਆਂ ਵੀ ਕਿਵੇਂ ਵਰਕ ਕਰਦਾ, ਕੀ ਫਰਕ ਪੈਂਦਾ ਜੀ ਆਪਣਾ ਪਾਣੀ ਪਾਉਣ ਨਾਲ ਟਾਇਰਾਂ 'ਚ। ਮੇਰੇ ਹਿਸਾਬ ਨਾਲ ਸਲਿੱਪੇਜ ਦਾ ਬਹੁਤ ਫਰਕ ਪੈ ਜਾਊਗਾ ਜੀ। ਹਾਂਜੀ ਹਾਂ, ਵੀ ਸਲਿੱਪ ਬਹੁਤ ਘੱਟ ਕਰਨ ਲੱਗ ਜੂਗਾ, ਹਲਾਂ ਤੇ ਖਿਚਾਈ ਵੀ ਵੱਧ ਜੂਗੀ, ਤਵੀਆਂ ਤੇ ਹੋਈ, ਹਰ ਚੀਜ਼ ਤੇ ਖਿਚਾਈ ਦਾ ਫਰਕ ਪੈ ਜੂਗਾ ਜੀ। ਬਾਕੀ ਅੱਗੇ ਅੱਗੇ ਬਣੇ ਰਹੋ, ਤੁਹਾਨੂੰ ਦਿਖਾਉਂਦੇ ਆ ਜੀ ਹੋਰ। ਹਾਂਜੀ, ਹੁਣ ਆਪਾਂ ਪਾਣੀ ਭਰ ਲਿਆ ਸੀਗਾ ਜੀ ਇਹਦੇ 'ਚ, ਹਵਾ ਵੀ ਪਾ ਲਈ ਸੀਗੀ। ਹਵਾ ਪਾਉਣ ਤੋਂ ਬਾਅਦ ਹੁਣ ਆਪਾਂ ਚੈੱਕ ਕਰਦੇ ਸੀਗੇ ਵੀ ਜੀ ਇਹਦੇ 'ਚੋਂ ਕੋਈ ਬਾਲ ਵਗੈਰਾ ਤਾਂ ਨਹੀਂ ਲੀਕ। ਇੱਥੇ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਸਬਸਕ੍ਰਾਈਬ ਕਰਕੇ ਜਾਇਓ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ ਜੀ। ਧੰਨਵਾਦ ਸਾਰਿਆਂ ਦਾ।